ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੁਲਾਜ਼ਮਾਂ ਵਾਸਤੇ ਬਹੁਤ ਹੀ ਵੱਡੀ ਖੁਸ਼ਖਬਰੀ ਹੈ ਜੀ। ਯੂਟੀ ਦੇ ਮੁਲਾਜ਼ਮ ਡੀਏ ਦੇ ਵਿੱਚ ਯੂਟੀ ਦੇ ਪ੍ਰਸ਼ਾਸਨ ਵੱਲੋਂ ਦੋ ਪਰਸੈਂਟ ਵਾਧਾ ਕੀਤਾ ਗਿਆ ਹੈ। ਚੰਡੀਗੜ੍ਹ ਦੇ ਮੁਲਾਜ਼ਮ ਡੀਏ ਤਰਵੰਜਾ ਪਰਸੈਂਟ ਤੋਂ ਵਧਾ ਕੇ ਪਚਵੰਜਾ ਪਰਸੈਂਟ ਕੀਤਾ ਗਿਆ ਹੈ। ਮੁਲਾਜ਼ਮ ਬਹੁਤ ਖੁਸ਼ੀ ਲਹਿਰ ਹੈ, ਜਿਸ ਦਾ ਨੋਟੀਫਿਕੇਸ਼ਨ ਵੀ ਯੂਟੀ ਪ੍ਰਸ਼ਾਸਨ ਵੱਲੋਂ ਕੀਤਾ ਗਿਆ ਹੈ। ਦੂਜੇ ਪਾਸੇ ਪੰਜਾਬ ਸਰਕਾਰ ਦੇ ਮੁਲਾਜ਼ਮ ਡੀਏ ਹੈ ਉਹ ਬਿਆਲੀ ਪਰਸੈਂਟ ਆ, ਪਰ ਯੂਟੀ ਦੇ ਮੁਲਾਜ਼ਮ ਡੀਏ ਪਚਵੰਜਾ ਪਰਸੈਂਟ ਹੋ ਚੁੱਕੇ ਆ। ਪੰਜਾਬ ਦੇ ਮੁਲਾਜ਼ਮ ਮੰਗ ਕਰਦੇ ਆ ਕਿ ਪੰਜਾਬ ਦੇ ਮੁਲਾਜ਼ਮ ਡੀਏ ਵਿੱਚ ਤੇਰ੍ਹਾਂ ਪਰਸੈਂਟ ਵਾਧਾ ਕੀਤਾ ਜਾਵੇ, ਬਿਆਲੀ ਪਰਸੈਂਟ ਤੋਂ ਵਧਾ ਕੇ ਪਚਵੰਜਾ ਪਰਸੈਂਟ ਕੀਤਾ ਜਾਵੇ, ਛੇਵਾਂ ਪੇ ਕਮਿਸ਼ਨ ਲਾਗੂ ਕੀਤਾ ਜਾਵੇ, ਸਤਾਰਾਂ ਸੱਤ ਦੋ ਹਜ਼ਾਰ ਵੀਹ ਤੋਂ ਭਰਤੀ ਮੁਲਾਜ਼ਮ ਲਈ ਛੇਵਾਂ ਪੇ ਕਮਿਸ਼ਨ ਲਾਗੂ ਕੀਤਾ ਜਾਵੇ ਅਤੇ ਪੁਰਾਣੀ ਪੈਨਸ਼ਨ ਬਹਾਲੀ ਵਾਸਤੇ ਪੰਜਾਬ ਸਰਕਾਰ ਵੱਲੋਂ ਇੱਕ ਲੰਗੜਾ ਨੋਟੀਫਿਕੇਸ਼ਨ ਕੀਤਾ ਗਿਆ ਸੀ, ਪਰ ਅਜੇ ਤੱਕ ਪੁਰਾਣੀ ਪੈਨਸ਼ਨ ਬਹਾਲ ਨਹੀਂ ਕੀਤੀ ਗਈ। ਮੁੱਖ ਮੰਤਰੀ ਭਗਵੰਤ ਮਾਨ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਤੋਂ ਮੁਲਾਜ਼ਮ ਮੰਗ ਕਰਦੇ ਆ ਕਿ ਪੁਰਾਣੀ ਪੈਨਸ਼ਨ ਸਕੀਮ ਬਹਾਲ ਕੀਤੀ ਜਾਵੇ। ਦੋ ਹਜ਼ਾਰ ਚਾਰ ਤੋਂ ਭਰਤੀ ਮੁਲਾਜ਼ਮ ਲਈ ਪੰਜਾਬ ਸਰਕਾਰ ਦੇ ਮਹਿਕਮੇ ਵਿੱਚ ਕੰਮ ਕਰਦੇ ਕੱਚੇ ਮੁਲਾਜ਼ਮ ਪੱਕੇ ਕੀਤੇ ਜਾਣ, ਪਰਮਿਸ਼ਨ ਪੀਰੀਅਡ ਮੁਲਾਜ਼ਮਾਂ ਦੀਆਂ ਤਨਖਾਹਾਂ ਫਿਕਸ ਕੀਤੀਆਂ ਜਾਣ ਅਤੇ ਉਹਨਾਂ ਨੂੰ ਪਰਮਿਸ਼ਨ ਪੀਰੀਅਡ ਦਾ ਏਰੀਅਰ ਦਿੱਤਾ ਜਾਵੇ। ਅਸੀਂ ਮੰਗ ਕਰਦੇ ਹਾਂ ਇਹ ਮਾਨ ਸਰਕਾਰ ਤੋਂ, ਪਰ ਮਾਨ ਸਰਕਾਰ ਮੁਲਾਜ਼ਮ ਮੀਟਿੰਗਾਂ ਦੇ ਕੇ ਮੀਟਿੰਗਾਂ ਤੋਂ ਹਮੇਸ਼ਾ ਹੀ ਭੱਜਦੀ ਨਜ਼ਰ ਆ ਰਹੀ ਹੈ, ਕਿਉਂਕਿ ਜੋ ਪੰਦਰਾਂ ਅਪ੍ਰੈਲ ਨੂੰ ਮੀਟਿੰਗ ਦਿੱਤੀ ਗਈ ਸੀ ਹਲਕੇ ਮੁਲਾਜ਼ਮਾਂ ਵੱਲੋਂ, ਪਹਿਲਾਂ ਮੋਹਾਲੀ ਦੇ ਵਿੱਚ ਵੱਡੀ ਰੈਲੀ ਕੀਤੀ ਗਈ, ਜਿਸ ਤੋਂ ਬਾਅਦ ਮੋਹਾਲੀ ਦੇ ਐਸ ਡੀ ਐਮ ਵੱਲੋਂ ਮੀਟਿੰਗ ਕੀਤੀ ਦਿੱਤੀ ਗਈ, ਪਰ ਪੰਦਰਾਂ ਚਾਰ ਦੀ ਮੀਟਿੰਗ ਤੋਂ ਵੀ ਜੋ ਮਾਨ ਸਰਕਾਰ ਆ ਭੱਜੀ ਆ। ਜਦੋਂ ਪੰਦਰਾਂ ਚਾਰ ਨੂੰ ਸਾਂਝੇ ਫਰੰਟ ਦੇ ਆਗੂ ਸਤੀਸ਼ ਰਾਣਾ ਅਤੇ ਹੋਰ ਆਗੂ ਪਹੁੰਚੇ, ਜਰਮਨਜੀਤ ਸਿੰਘ ਪਹੁੰਚੇ ਜਾਂ ਹੋਰ ਆਗੂ ਪਹੁੰਚੇ, ਜਦੋਂ ਪਤਾ ਕੀਤਾ ਉੱਥੇ ਪਾਸ ਬਣਾਉਣ ਲੱਗੇ ਸੈਕਟਰੀਏਟ ਤੋਂ ਸਾਡੀ ਅੱਜ ਮੀਟਿੰਗ ਆ, ਤਾਂ ਸੈਕਟਰੀਏਟ ਵਾਲਿਆਂ ਨੂੰ ਉੱਪਰ ਆਫਿਸ ਵਿੱਚ ਗੱਲ ਕੀਤੀ, ਉਹਨਾਂ ਨੇ ਕਿਹਾ ਕਿ ਤੁਹਾਡੀ ਤਾਂ ਕੋਈ ਮੀਟਿੰਗ ਨਹੀਂ ਹੈ। ਇੱਕ ਤਾਂ ਐਸ ਡੀ ਐਮ ਨੇ ਮੀਟਿੰਗ ਦਾ ਸਮਾਂ ਦਿੱਤਾ ਵੀ ਤੁਹਾਡੀ ਮੀਟਿੰਗ ਪੰਦਰਾਂ ਚਾਰ ਨੂੰ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਅਤੇ ਸਾਬਕਾ ਨਾਲ ਹੋ ਗਈ, ਪਰ ਇਸ ਮੀਟਿੰਗ ਤੋਂ ਪੰਜਾਬ ਸਰਕਾਰ ਭੱਜੀ, ਜਿਸ ਕਰਕੇ ਸਾਰੇ ਪੰਜਾਬ ਦੇ ਵਿੱਚ ਸਤਾਰਾਂ ਅਪ੍ਰੈਲ ਤੋਂ ਲੈ ਕੇ ਬਾਈ ਅਪ੍ਰੈਲ ਤੱਕ ਮਾਨ ਸਰਕਾਰ ਦੇ ਜਾਂ ਕੈਬਨਿਟ ਮੰਤਰੀਆਂ ਦੇ ਪੁਤਲੇ ਫੂਕੇ ਜਾਣਗੇ ਅਤੇ ਉਹਨਾਂ ਦੇ ਲਾਰਿਆਂ ਦੀ ਪੋਲ ਖੋਲ੍ਹੀ ਜਾਊਗੀ। ਦੁਬਾਰਾ ਅਸੀਂ ਫਿਰ ਮੰਗ ਕਰਦੇ ਹਾਂ ਕਿ ਪੰਜਾਬ ਦੇ ਮੁਲਾਜ਼ਮ ਡੀਏ ਵੀ ਤੇਰਾਂ ਨੂੰ ਵਾਧਾ ਕੀਤਾ ਜਾਵੇ, ਲਗਭਗ ਚੌਦਾਂ ਹਜ਼ਾਰ ਕਰੋੜ ਏਰੀਆ ਜੋ ਪੇ ਕਮਿਸ਼ਨ ਬਣਦਾ ਹੈ ਉਹ ਵੀ ਦਿੱਤਾ ਜਾਵੇ। ਮੁਲਾਜ਼ਮ ਮੰਗ ਕਰਦੇ ਲਗਾਤਾਰ ਵੀ ਸਾਡਾ ਏਰੀਅਰ ਬਣਦਾ ਸਾਢੇ ਪੰਜ ਸਾਲ ਦਾ, ਉਹ ਦਿੱਤਾ ਜਾਵੇ, ਪਰ ਪੰਜਾਬ ਸਰਕਾਰ ਨੇ ਪੈਨਸ਼ਨਾਂ ਵਾਸਤੇ ਹੋਰ ਕਿਸ਼ਤਾਂ ਵਿੱਚ, ਰੈਗੂਲਰ ਮੁਲਾਜ਼ਮਾਂ ਵਾਸਤੇ ਹੋਰ ਕਿਸ਼ਤਾਂ ਜੋ ਵੰਡੀਆਂ ਬਹੁਤ ਵੱਡੀਆਂ ਪਾਤੀਆਂ ਹਨ, ਜਿਸ ਕਰਕੇ ਹਰ ਪਾਸੇ ਪੰਜਾਬ ਸਰਕਾਰ ਦੀ ਮੁਰਦਾਬਾਦ ਹੋ ਰਹੀ ਹੈ ਜੀ।